ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਉੱਤੇ ਟਿੱਪਣੀਆਂ ਕੀਤੇ ਜਾਣ ਦੇ, ਉਹਨਾਂ ਦੇ ਮਾਤਾ ਜੀ ਦੇ ਉੱਤੇ ਟਿੱਪਣੀਆਂ ਕੀਤੇ ਜਾਣ ਦੇ ਖਿਲਾਫ ਅੱਜ BJP ਦੇ ਮਹਾਸਚਿਵ Tarun Chugh ਜੀ ਦੇ ਆਫਿਸ ਦੇ ਬਾਹਰ Rahul Gandhi ਜੀ ਦਾ ਪੁਤਲਾ ਫੂਕਿਆ ਜਾ ਰਿਹਾ ਹੈ। ਤਸਵੀਰਾਂ 'ਚ ਤੁਹਾਨੂੰ ਦਿਖਾ ਰਹੇ ਹਾਂ, ਪੁਤਲਾ ਫੂਕ ਮੁਜ਼ਾਹਰਾ Tarun Chugh ਅਤੇ ਉਹਨਾਂ ਦੀ ਪਾਰਟੀ ਵੱਲੋਂ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, Rahul Gandhi ਦਾ ਪੁਤਲਾ ਲਗਾ ਕੇ ਉਸ ਨੂੰ ਫੂਕਿਆ ਜਾ ਰਿਹਾ ਹੈ। Tarun Chugh ਦੀ ਅਗਵਾਈ ਦੇ ਵਿੱਚ ਇਹ ਪੁਤਲਾ ਫੂਕਿਆ ਜਾ ਰਿਹਾ ਹੈ, ਨਾਰੇ ਲਗਾਏ ਜਾ ਰਹੇ ਨੇ। Tarun Chugh ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਉਹਨਾਂ ਦੀ ਮਾਤਾ ਜੀ ਦੇ ਖਿਲਾਫ ਟਿੱਪਣੀਆਂ ਕੀਤੀਆਂ ਜਾ ਰਹੀਆਂ, ਇਤਰਾਜ਼ਯੋਗ ਟਿੱਪਣੀਆਂ ਕੀਤੀਆਂ ਜਾਣ ਦੇ ਖਿਲਾਫ BJP ਪੂਰੇ ਰੋਹ ਦੇ ਵਿੱਚ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, Tarun Chugh ਰਾਸ਼ਟਰੀ ਮਹਾਸਚਿਵ Rahul Gandhi ਜੀ ਦਾ ਪੁਤਲਾ ਫੂਕ ਰਹੇ ਨੇ। ਆਪਣੀ ਟੀਮ ਦੇ ਨਾਲ ਆਪਣੇ ਆਫਿਸ ਦੇ ਬਾਹਰ ਇਹ ਪੁਤਲਾ ਫੂਕ ਮੁਜ਼ਾਹਰਾ ਹੋ ਰਿਹਾ।
ਰਾਹੁਲ ਗਾਂਧੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਹੁਲ ਗਾਂਧੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਹੁਲ ਗਾਂਧੀ ਸ਼ਰਮ ਕਰੋ,
Tarun Chugh ਜੀ ਖੁਦ ਆਪਣੇ ਸਾਥੀਆਂ ਦੇ ਨਾਲ ਨਾਅਰੇਬਾਜ਼ੀ ਕਰਦੇ ਹੋਏ, Rahul Gandhi ਸ਼ਰਮ ਕਰੋ, ਰਾਹੁਲ ਗਾਂਧੀ ਹਾਏ ਹਾਏ, ਪਿੱਟ ਸਿਆਪਾ।
ਰਾਹੁਲ ਗਾਂਧੀ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਰਾਹੁਲ ਗਾਂਧੀ ਸ਼ਰਮ ਕਰੋ, ਸ਼ਰਮ ਕਰੋ।
Tarun Chugh ਖੁਦ
ਰਾਹੁਲ ਗਾਂਧੀ ਹਾਏ ਹਾਏ।
ਇਸ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਦੇ ਹੋਏ, Rahul Gandhi ਦਾ ਪੁਤਲਾ ਫੂਕਦੇ ਹੋਏ ਗੁੱਸਾ BJP ਕਾਰਿਆਕਰਤਾ ਦੇ ਦੇਖਿਆ ਜਾ ਰਿਹਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਪਰਿਵਾਰਕ ਮੈਂਬਰਾਂ ਦੇ ਉੱਤੇ ਜਿਹੜਾ ਕਾਂਗਰਸ ਨੇਤਰਤਵ ਵੱਲੋਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ।
ਮਾਫੀ ਮੰਗੋ, ਮਾਫੀ ਮੰਗੋ। ਰਾਹੁਲ ਗਾਂਧੀ ਹਾਏ ਹਾਏ, ਹਾਏ ਹਾਏ ਹਾਏ, ਰਾਹੁਲ ਗਾਂਧੀ ਹਾਏ ਹਾਏ।
ਰਾਹੁਲ ਗਾਂਧੀ ਦਾ ਪੁਤਲਾ ਨੀਚੇ ਗਿਰਾ ਕੇ Tarun Chugh ਜੀ ਆਪ ਪੈਟਰੋਲ ਪਾ ਰਹੇ ਨੇ ਔਰ ਹੁਣ ਪੁਤਲਾ ਫੂਕਿਆ ਜਾਏਗਾ। Tarun Chugh ਖੁਦ ਅੱਗ ਲਗਾ ਰਹੇ ਨੇ।
ਰਾਹੁਲ ਗਾਂਧੀ ਹਾਏ ਹਾਏ।
Rahul Gandhi ਹਾਏ ਹਾਏ! ਸ਼ਰਮ ਕਰੋ, ਸ਼ਰਮ ਕਰੋ! Rahul Gandhi ਸ਼ਰਮ ਕਰੋ! ਸ਼ਰਮ ਕਰੋ, ਸ਼ਰਮ ਕਰੋ! Rahul Gandhi ਹਾਏ ਹਾਏ! ਹਾਏ ਹਾਏ! ਰਾਹੁਲ ਗਾਂਧੀ ਸ਼ਰਮ ਕਰੋ! ਸ਼ਰਮ ਕਰੋ, ਸ਼ਰਮ ਕਰੋ! ਰਾਹੁਲ ਗਾਂਧੀ ਸ਼ਰਮ ਕਰੋ! ਸ਼ਰਮ ਕਰੋ, ਸ਼ਰਮ ਕਰੋ! ਰਾਹੁਲ ਗਾਂਧੀ ਹਾਏ ਹਾਏ! ਹਾਏ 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 ਹਾਏ! ਰਾਹੁਲ ਗਾਂਧੀ ਹਾਏ ਹਾਏ! ਹਾਏ ਹਾਏ ਹਾਏ! ਰਾਹੁਲ ਗਾਂਧੀ ਸ਼ਰਮ ਕਰੋ! ਸ਼ਰਮ ਕਰੋ, ਸ਼ਰਮ ਕਰੋ! मातृ शक्ति का अपमान नहीं सहेंगे, नहीं सहेंगे, नहीं सहेंगे! मातृ शक्ति का अपमान नहीं सहेंगे, नहीं सहेंगे! मातृ शक्ति का अपमान नहीं सहेंगे, नहीं सहेंगे! मातृ शक्ति का अपमान नहीं सहेंगे, नहीं सहेंगे! ਰਾਹੁਲ ਗਾਂਧੀ ਹਾਏ ਹਾਏ! ਹਾਏ ਹਾਏ ਹਾਏ! ਰਾਹੁਲ ਗਾਂਧੀ ਹਾਏ ਹਾਏ! ਹਾਏ ਹਾਏ ਹਾਏ! ਰਾਹੁਲ ਗਾਂਧੀ ਬੇੜਾ ਗਰਕ! ਬੇੜਾ ਗਰਕ, ਬੇੜਾ ਗਰਕ! ਰਾਹੁਲ ਗਾਂਧੀ ਬੇੜਾ ਗਰਕ! ਬੇੜਾ ਗਰਕ, ਬੇੜਾ ਗਰਕ! ਰਾਹੁਲ ਗਾਂਧੀ ਹਾਏ ਹਾਏ!
Tarun Chugh ਜੀ ਸਾਡੇ ਨਾਲ ਨੇ, ਗੱਲ ਕਰਨੇ। ਤਰੁਣ ਜੀ, ਅੱਜ ਰਾਜੀਵ ਗਾਂਧੀ ਔਰ ਕਾਂਗਰਸ ਪਾਰਟੀ ਦਾ ਪੁਤਲਾ ਫੂਕ ਕੀਤਾ ਗਿਆ ਹੈ ਕਿ ਉਹਨਾਂ ਵੱਲੋਂ ਕਹੇ ਗਏ ਅਪਸ਼ਬਦ ਜਿਹੜੇ ਆ ਕਾਂਗਰਸੀ ਨੇਤਰਤਵ ਦੇ ਵਿੱਚ।
जहां भी संकट आया, वहां के लोगों को बचाने के लिए हमारे एनडीआरएफ, एसडीआरएफ के जवान अन्य सुरक्षा
ਐਸਾ ਹੈ ਕਿ ਕਾਂਗਰਸ ਪਾਰਟੀ ਦੇ ਨੇਤਾ ਰਾਹੁਲ ਗਾਂਧੀ ਲਗਾਤਾਰ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਗਾਲੀਆਂ ਦੇ ਰਹੇ ਨੇ।
दिन रात जुटे रहे।
ਉਹ ਬਰਦਾਸ਼ਤ ਨਹੀਂ ਹੋਏਗਾ।
जवानों ने तकनीक का सहारा भी लिया।
ਪੂਰੇ ਦੇਸ਼ 'ਚ ਉਹਦਾ ਆਕਰੋਸ਼ ਹੈ। ਜਗ੍ਹਾ ਜਗ੍ਹਾ ਤੇ ਪੁਤਲੇ ਜਲਾ ਰਹੇ, ਕਸ਼ਮੀਰ ਤੋਂ ਲੈ ਕੇ ਕੱਛ ਤੱਕ, ਕੰਨਿਆ ਕੁਮਾਰੀ ਤੱਕ, ਸਾਰਾ ਦੇਸ਼ ਆਕਰੋਸ਼ਿਤ ਹੈ।
थर्मल कैमरों, लाई डिटेक्टर, लीथल डॉग और ड्रोन सर्वेलेंस, ऐसे अनेक।
ਹੁਣ ਪ੍ਰਧਾਨ ਮੰਤਰੀ ਦੇ ਮਾਤਾ ਜੀ ਨੂੰ ਗਾਲੀ ਦੇਣਾ, ਸਵਰਗੀ ਪੂਜਨੀय ਮਾਤਾ ਜੀ ਨੂੰ ਗਾਲੀ ਦੇਣਾ, ਇਹ ਦੇਸ਼ ਦੀ ਬੇਟੀਆਂ ਦਾ ਅਪਮਾਨ ਹੈ। ਤਾਂ ਸਮਝ ਆਉਂਦਾ ਕਿ ਕਾਂਗਰਸ ਪਾਰਟੀ ਦੇ ਮਨ 'ਚ ਮਹਿਲਾਵਾਂ ਦੇ ਪ੍ਰਤੀ ਕਿੰਨਾ ਆਦਰ ਹੈ। ਇਹ ਅੱਜ ਪੂਰੇ ਦੇਸ਼ 'ਚ ਆਕਰੋਸ਼ ਹੈ। ਅੱਜ ਇੱਥੇ ਵੀ ਪੁਤਲਾ ਸਾੜਿਆ ਗਿਆ, ਸਭ ਜਗ੍ਹਾ ਤੇ ਪੁਤਲੇ ਸਾੜੇ ਜਾ ਰਹੇ। ਰਾਹੁਲ ਗਾਂਧੀ ਨੂੰ ਦੇਸ਼ ਤੋਂ ਮਾਫੀ ਮੰਗਣੀ ਚਾਹੀਦੀ ਹੈ ਔਰ ਰਾਹੁਲ ਗਾਂਧੀ ਦੀ ਜਿਹੜੀ ਘੁਸਪੈਠੀਆ ਬਚਾਓ ਯਾਤਰਾ ਹੈ, ਇਹਨੂੰ ਦੇਸ਼ ਬਰਦਾਸ਼ਤ ਨਹੀਂ ਕਰੇਗਾ। ਤੁਸੀਂ ਦੇਸ਼ ਦੇ ਅੰਦਰ ਘੁਸਪੈਠੀਆਂ ਨੂੰ ਵਸਾਉਣਾ ਚਾਹੁੰਦੇ ਹੋ, ਘੁਸਪੈਠੀਆਂ ਸੇ ਯਾਤਰਾ ਕਰ ਰਹੇ ਹੋ। ਇਹ ਘੁਸਪੈਠੀਆਂ ਨੂੰ ਪਾਲਣ ਦਾ ਇੱਕ ਸ਼ੜਯੰਤਰ ਹੈ ਔਰ ਇਹ ਆਪਣੇ ਵਿਦੇਸ਼ੀ ਆਕਾਵਾਂ ਦੇ ਇਸ਼ਾਰੇ ਤੇ ਇਸ ਸ਼ੜਯੰਤਰ ਨੂੰ ਚਲਾ ਰਹੇ ਹਨ, ਬਰਦਾਸ਼ਤ ਨਹੀਂ ਕਰਾਂਗੇ।
ਪੰਜਾਬ ਇਸ ਵੇਲੇ ਤਰਸਦਾ ਹੈ, ਚੌਰ ਬਾੜ ਆਈ ਹੋਈ ਹੈ। ਇਸ ਵੇਲੇ ਸਾਰੀਆਂ ਆਪਣੇ ਆਪਣੇ ਐਨਜੀਓਜ਼, ਸਮਾਜ ਸੇਵੀ ਸੰਸਥਾਵਾਂ, ਗੁਰਦੁਆਰੇ, ਮੰਦਰ ਸਭ ਸਹਿਯੋਗ ਦੇ ਰਹੇ ਨੇ, ਪਰ ਜੋ ਚਾਹੀਦਾ ਹੈ ਸਰਕਾਰ ਵੱਲੋਂ ਉਹ ਸਹਿਯੋਗ ਦੀ ਆਸ਼ਾ।
ਪੂਰੀ ਤਰ੍ਹਾਂ ਪੰਜਾਬ ਦੀ ਸਰਕਾਰ ਫੇਲ ਹੈ ਔਰ ਪੰਜਾਬ ਦੀ ਸਰਕਾਰ ਕੋਲ ਕੋਈ ਵਿਜ਼ਨ ਨਹੀਂ, ਕੋਈ ਏਜੰਡਾ ਨਹੀਂ, ਕੋਈ ਸੋਚ ਨਹੀਂ। ਔਰ ਅੱਜ ਸਾਫ਼ ਦਿਖ ਰਿਹਾ ਕਿ ਜੋ ਕੰਮ ਇਹਨਾਂ ਨੂੰ ਪਹਿਲੇ ਕਰਨੇ ਚਾਹੀਦੇ ਸੀ, ਇਹਨਾਂ ਨੇ ਨਹੀਂ ਕੀਤੇ, ਜਿਹਦੀ ਬਦੌਲਤ ਅੱਜ ਪੰਜਾਬ ਭੁਗਤ ਰਿਹਾ। ਔਰ ਪੰਜਾਬ ਦੇ ਅੰਦਰ ਅੱਗੇ ਚੁਟਕਲੇ ਕਰਦੇ ਹੁੰਦੇ ਸੀ ਭਗਵੰਤ ਮਾਨ ਸਾਹਿਬ, ਅੱਜ ਆਪ ਕਿਉਂ ਨਹੀਂ ਤੁਸੀਂ ਕਿਨਾਰੇ ਪੱਕੇ ਕਰਾਏ, ਸਫਾਈਆਂ ਕਿਉਂ ਨਹੀਂ ਕਰਾਈਆਂ, ਕਿਉਂ ਨਹੀਂ ਨਾਲੇ ਸਾਫ਼ ਕਰਾਏ? ਪੂਰੀ ਤਰ੍ਹਾਂ ਐਕਸਪੋਜ਼ ਹੋ ਚੁੱਕੀ ਭਗਵੰਤ ਮਾਨ ਦੀ ਸਰਕਾਰ ਔਰ ਸਰਕਾਰ ਟੋਟਲ ਫੇਲ ਹੈ। ਆਰਮੀ ਨੇ 7500 ਲੋਕਾਂ ਨੂੰ ਕੱਢਿਆ ਔਰ ਆਰਮੀ ਲਗਾਤਾਰ ਕੰਮ 'ਚ ਲੱਗੀ ਹੈ। ਕੇਂਦਰ ਦੀ ਸਰਕਾਰ ਹਰ ਮਦਦ ਵਾਸਤੇ ਤਿਆਰ ਹੈ। ਚਲੋ ਜੀ, ਸੁਣ ਲੈਂਦੇ ਬਾਹਰ।
ਖਿਲਾਫ ਗਲਤ ਸ਼ਬਦ ਕਹਿਣੇ, ਉਹਦੇ ਖਿਲਾਫ ਅੱਜ ਤੁਸੀਂ ਪੁਤਲਾ ਵੀ ਫੂਕਿਆ ਇੱਥੇ।
ਦੇਖੋ ਜੀ, ਨਰਿੰਦਰ ਮੋਦੀ, ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਜਿਹੜੇ 24 ਘੰਟੇ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹਿੰਦੇ ਨੇ। ਤੁਸੀਂ ਦੇਖ ਰਹੇ ਹੋ ਵੀ ਕਈ ਲੋਕ ਉਹਨਾਂ ਦੇ ਬਾਰੇ ਬਹੁਤ ਕੁਝ ਕਹਿੰਦੇ ਨੇ। ਮੈਂ ਇੱਕ ਗੱਲ ਜ਼ਰੂਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਾਂਗਾ ਵੀ ना मोदी जी गिरे, ना उनकी उम्मीदों के मीनार गिरे। ना मोदी जी गिरे, ना उनकी उम्मीदों के मीनार गिरे। ਉਮੀਦ ਮਤਲਬ ਕਿ ਉਹ ਜੋ ਦੇਸ਼ ਦੀ ਸੇਵਾ ਕਰਨੇ ਚਾਹੁੰਦੇ ਨੇ, ਉਹਨਾਂ ਦੀ ਕਦੀ ਇਹ ਨਹੀਂ ਹੋਇਆ ਵੀ ਇੱਛਾ ਪੂਰੀ ਨਹੀਂ ਹੋਈ। ਉਹ ਹਰ ਵੇਲੇ ਦੇਸ਼ ਦੀ ਸੇਵਾ ਦੇ ਵਿੱਚ ਹਾਜ਼ਰ ਨੇ। ना मोदी जी गिरे, ना उनकी उम्मीदों के मीनार गिरे, पर कुछ लोग उनको गिराने के चक्कर में कई कई बार गिरे। ਜਿਹੜੇ ਲੋਕ ਉਹਨਾਂ ਨੂੰ ਗਿਰਾਉਣ ਦੀ ਕੋਸ਼ਿਸ਼ ਕਰਦੇ ਨੇ, ਉਹ ਕਈ ਵਾਰ ਕਈ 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 ਵਾਰ ਗਿਰੇ ਨੇ। ਤੁਸੀਂ ਦੇਖ ਰਹੇ ਹੋ ਵੀ ਅੱਜ ਬਹੁਤ ਵੱਡਾ ਕਾਰਜਕ੍ਰਮ ਜਿਹੜਾ ਅਸੀਂ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਮਹਾਮੰਤਰੀ ਸ਼੍ਰੀ Tarun Chugh ਜੀ ਦੇ ਕਾਰਿਆਲੇ ਦੇ ਬਾਹਰ ਕੀਤਾ ਹੈ। ਔਰ ਵੱਡੀ ਗੱਲ ਇਹ ਹੈ ਵੀ ਅੱਜ ਤਰੁਣ ਜੀ ਉਚੇਚੇ ਤੌਰ ਤੇ ਇਸ ਕਾਰਜਕ੍ਰਮ ਦੇ ਵਿੱਚ ਹਾਜ਼ਰ ਹੋਣ ਲਈ ਦਿੱਲੀ ਤੋਂ ਉਚੇਚੇ ਤੌਰ ਤੇ ਕੱਲ ਰਾਤੀ ਇੱਥੇ ਪਹੁੰਚੇ ਨੇ ਤੇ ਉਹਨਾਂ ਨੇ ਇੱਥੋਂ ਹੋ ਕੇ ਅਸ਼ਵਨੀ ਸ਼ਰਮਾ ਜੀ ਦੇ ਭਰਾ ਦੀ ਕਿਰਿਆ, ਉੱਥੋਂ ਹੋ ਕੇ ਦਿੱਲੀ ਚਲ ਜਾਣਾ। ਮੈਂ ਰਾਹੁਲ ਗਾਂਧੀ ਨੂੰ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਵਾਂ ਬਈ ਬੜੇ ਲੋਕ ਮੋਦੀ ਜੀ ਦੇ ਖਿਲਾਫ ਬੋਲਦੇ ਨੇ, ਪਰ ਉਹਨਾਂ ਦੀ ਦਿਵੰਗਤ ਮਾਤਾ ਦੇ ਖਿਲਾਫ ਬੋਲਣਾ ਇਹ ਬਹੁਤ ਵੱਡੀ ਸ਼ਰਮਨਾਕ ਗੱਲ ਹੈ। ਇਸ ਚੀਜ਼ ਦੀ ਮੈਂ ਕਹਿੰਦਾ ਵਾਂ, ਸਾਡੀਆਂ ਮਾਵਾਂ ਜਿਹੜੀਆਂ, ਜਿਨ੍ਹਾਂ ਦੇ ਖਿਲਾਫ, ਮਾਂ ਦੇ ਖਿਲਾਫ ਅਪਸ਼ਬਦ ਬੋਲਨੇ ਬਹੁਤ ਸ਼ਰਮਨਾਕ ਗੱਲ ਹੈ। ਇਹ ਬਹੁਤ ਵੱਡੀ ਨਲਾਇਕੀ ਦੀ ਗੱਲ ਹੈ। ਰਾਹੁਲ ਗਾਂਧੀ ਨੂੰ ਇਸ ਸ਼ਬਦਾਂ ਲਈ ਮਾਫੀ ਮੰਗਣੀ ਪਏਗੀ। ਦੇਸ਼ ਅਪਮਾਨ ਨਹੀਂ ਸਹੇਗਾ, मातृ शक्ति का अपमान नहीं सहेगा ਹਿੰਦੁਸਤਾਨ। ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਕਾਰਜਕਰਤਾ ਸੜਕਾਂ ਤੇ ਉਤਰੇਗਾ। ਤੁਸੀਂ ਦੇਖ ਰਹੇ ਹੋ, ਅੱਜ ਅਸੀਂ ਕਾਰਿਆਲੇ ਦੇ ਬਾਹਰ ਰਾਹੁਲ ਗਾਂਧੀ ਦਾ ਪੁਤਲਾ ਸਾੜਿਆ ਵਾ। ਇੰਨੇ ਮੀਂਹ ਦੇ ਵਿੱਚ ਵੀ ਅਸੀਂ ਇਹ ਕਾਰਜਕ੍ਰਮ ਕੀਤਾ ਹੈ। ਅੱਗੋਂ ਆਉਣ ਵਾਲੇ ਟਾਈਮ ਦੇ ਵਿੱਚ ਜੇ ਮਾਫੀ ਨਹੀਂ ਮੰਗੇਗਾ ਰਾਹੁਲ ਗਾਂਧੀ, ਅਸੀਂ ਕਾਂਗਰਸ ਕਾਰਿਆਲੇ ਦੇ ਬਾਹਰ ਪੁਤਲਾ ਸਾੜਾਂਗੇ, ਪ੍ਰੋਟੈਸਟ ਤੇਜ਼ ਕਰਾਂਗੇ।
ਸਕਦੇ ਹੋ, Tarun Chugh ਜੀ ਦੇ ਆਫਿਸ ਦੇ ਬਾਹਰ ਅੱਜ ਰਾਹੁਲ ਗਾਂਧੀ ਦਾ ਪੁਤਲਾ ਫੂਕਿਆ ਗਿਆ ਹੈ। ਰਾਹੁਲ ਗਾਂਧੀ ਕਾਂਗਰਸ ਦੇ ਨੇਤਰਤਵ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਮਾਤਾ ਜੀ ਦੇ ਖਿਲਾਫ ਸ਼ਬਦ, ਅਪਸ਼ਬਦ ਬੋਲੇ ਗਏ ਸੀਗੇ, ਉਸ ਨੂੰ ਰੋਸ਼ ਵਿੱਚ ਆਏ ਪੂਰੇ ਭਾਰਤ ਦੇ ਵਿੱਚ ਰਾਹੁਲ ਗਾਂਧੀ ਦਾ ਪੁਤਲਾ ਫੂਕਿਆ ਜਾ ਰਿਹਾ। ਕੈਮਰਾ ਪਰਸਨ ਨਤੀਸ਼ ਦੇ ਨਾਲ ਜੋਤੀ ਬਹਿਲ, dainiksavera TV, Amritsar.